ਤੇ ਅੱਗੇ ਵਧਾਂਗੇ। Amritpal Singh ਨੂੰ ਲੈ ਕੇ ਸੁਨੀਲ ਜਾਖੜ ਦੇ ਵੱਲੋਂ ਵੀ ਆਪਣਾ ਬਿਆਨ ਦਿੱਤਾ ਗਿਆ। ਉਹਨਾਂ ਕਿਹਾ ਹੈ ਕਿ ਕਾਨੂੰਨ ਦੇ ਮੁਤਾਬਕ ਸਹੁੰ ਦੀ ਜਿਹੜੀ ਇਜਾਜ਼ਤ ਉਹਨਾਂ ਨੂੰ ਦਿੱਤੀ ਜਾ ਸਕਦੀ ਹੈ, ਪਰ ਮੈਂ ਕਾਨੂੰਨ ਦੇ ਖਿਲਾਫ ਜਾਣ ਵਾਲੇ ਦੇ ਖਿਲਾਫ ਹਾਂ, ਜਾਖੜ ਦੇ ਵੱਲੋਂ ਬਿਆਨ ਦਿੱਤਾ ਗਿਆ। ਤੇ Amritpal Singh ਨੂੰ ਲੈ ਕੇ ਸੁਨੀਲ ਜਾਖੜ ਦੇ ਵੱਲੋਂ ਇਹ ਬਿਆਨ ਦਿੱਤਾ ਗਿਆ ਹੈ। ਉਹਨਾਂ ਕਿਹਾ ਹੈ ਕਿ ਕਾਨੂੰਨ ਦੇ ਮੁਤਾਬਕ ਉਹਨਾਂ ਨੂੰ ਸਹੁੰ ਚੁੱਕਣ ਦੀ ਜਿਹੜੀ ਇਜਾਜ਼ਤ ਹੈ ਦਿੱਤੀ ਜਾ ਸਕਦੀ ਹੈ, ਪਰ ਮੈਂ ਜਿਹੜਾ ਕਾਨੂੰਨ ਦੇ ਖਿਲਾਫ ਗਿਆ ਹਾਂ ਉਸ ਦੇ ਖਿਲਾਫ ਹਾਂ। ਇਹ ਬਿਆਨ ਜਿਹੜਾ ਹੈ ਸੁਨੀਲ ਜਾਖੜ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਗਈ ਹੈ। ਅੰਮ੍ਰਿਤਪਾਲ ਨੂੰ ਲੈ ਕੇ ਸੁਨੀਲ ਜਾਖੜ ਦੇ ਵੱਲੋਂ ਇਹ ਵੱਡਾ ਬਿਆਨ ਜਿਹੜਾ ਹੈ ਜਾਰੀ ਕੀਤਾ ਗਿਆ ਹੈ। Amritpal Singh ਨੂੰ ਕਾਨੂੰਨ ਦੇ ਮੁਤਾਬਕ ਸਹੁੰ ਦੀ ਇਜਾਜ਼ਤ ਦਿੱਤੀ ਜਾ ਸਕਦੀ ਹੈ, ਪਰ ਮੈਂ ਕਾਨੂੰਨ ਦੇ ਖਿਲਾਫ ਜਾਣ ਵਾਲੇ ਦੇ ਖਿਲਾਫ ਹਾਂ, ਜਾਖੜ ਦੇ ਵੱਲੋਂ ਕਿਹਾ ਗਿਆ। ਤੇ Amritpal Singh ਨੂੰ ਪੰਜ ਦਿਨ ਦੇ ਜਿਹੜਾ ਹੈ ਪੰਜ ਜੁਲਾਈ ਤੋਂ ਪੈਰੋਲ ਮਿਲ ਰਹੀ ਹੈ ਤੇ ਇਸ ਨੂੰ ਲੈ ਕੇ ਜਿਹੜਾ ਹੈ ਪੰਜ ਜੁਲਾਈ ਨੂੰ ਹੁਣ ਅੰਮ੍ਰਿਤਪਾਲ ਸਹੁੰ ਚੁੱਕ ਸਕਣਗੇ। ਇਸੇ ਮੁੱਦੇ ਨੂੰ ਲੈ ਕੇ ਸੁਨੀਲ ਜਾਖੜ ਜਿਹੜੇ ਨੇ ਉਹਨਾਂ ਦੇ ਵੱਲੋਂ ਪ੍ਰੈਸ ਵਾਰਤਾ ਦੇ ਵਿੱਚ ਇਹ ਬਿਆਨ ਦਿੱਤਾ ਗਿਆ ਕਿ ਕਾਨੂੰਨ ਦੇ ਮੁਤਾਬਕ
ਚੁੱਕਣ ਵਾਲਾ ਤਾਂ ਜੋ ਪ੍ਰੋਸੀਜਰ ਹੈ ਸਭ ਪਰਮਿਸ਼ਨ ਮਿਲ ਜੂਗੀ ਸਹੁੰ ਚੁੱਕਣ ਵਾਲਾ। ਤੇ ਮੇਰੇ ਮੇਰੇ ਖਿਆਲ 'ਚ ਜੇ ਇਕੱਲੇ ਅੰਮ੍ਰਿਤਪਾਲ ਹੀ ਨਹੀਂ, ਹੋਰ ਵੀ ਛੇ ਸੱਤ ਐਮਪੀ ਜਿਨ੍ਹਾਂ ਨੇ ਸਹੁੰ ਨਹੀਂ ਚੁੱਕੀ, ਇਹਨਾਂ ਨੂੰ ਅਗਰ ਕੋਈ ਸਹੁੰ ਚੁੱਕਣ ਵਾਸਤੇ ਦੇਣੀ ਹੈ ਤੇ ਦੇ ਦੇਣ, ਪਰ ਅਗਰ ਕਿਸੇ ਨੂੰ ਇਸ ਕਰਕੇ ਜੇਲ੍ਹ ਚੋਂ ਛੱਡਿਆ ਜਾਵੇ, ਚਾਹੇ ਸੁਨਾਰੀਆ 'ਚ ਹੈ ਚਾਹੇ ਡਿਬਰੂਗੜ੍ਹ 'ਚ ਹੈ, ਵੀ ਵੈਲਫੇਅਰ ਐਕਟੀਵਿਟੀ ਵਾਸਤੇ ਕੋਈ ਕੇਸ ਜਿਹੜੇ ਬਣਦੇ ਹਟਾ ਦਿਓ। I am totally against it sir. I am saying on furlough for the sake of welfare activities, sir. This, this cannot be allowed. ਜੋ ਇੰਨੇ ਵੈਲਫੇਅਰ ਵਾਲੇ ਤੇ ਫਿਰ ਜੇਲ੍ਹ 'ਚ ਕਿਉਂ ਬੈਠੇ ਸਾਹਿਬ? ਵੈਲਫੇਅਰ ਆ ਜਿਹੜਾ ਡਰੱਗ ਦਾ ਕੰਮ ਹੈ ਸਾਹਿਬ, this is the sole responsibility of the state. ਉਹ ਇੰਪਲੀਮੈਂਟ ਕਰਨ, ਲੋਕਾਂ ਦੀ ਕੋਆਪਰੇਸ਼ਨ ਹੋ ਸਕਦੀ ਹੈ, ਪਰ ਕਿਸੇ ਨੂੰ ਜੇਲ੍ਹ ਚੋਂ ਫਿਰ ਸਾਰੇ ਲਾਰੈਂਸ ਨੂੰ ਵੀ ਛੱਡ ਦਿਓ, ਫਿਰ ਫਿਰ ਉਹਨੂੰ ਵੀ ਛੱਡ ਦਿਓ, ਉਹ ਵੀ ਆ ਕੇ ਵੈਲਫੇਅਰ ਐਕਟੀਵਿਟੀ ਕਰੂਗਾ। ਸਹੁੰ ਚੁੱਕਣ ਵਾਲਾ ਤਾਂ ਜੋ ਪ੍ਰੋਸੀਜਰ ਹੈ ਸਭ ਪਰਮਿਸ਼ਨ ਮਿਲ ਜੂਗੀ ਸਹੁੰ ਚੁੱਕਣ ਵਾਲਾ। ਤੇ ਮੇਰੇ ਮੇਰੇ ਖਿਆਲ 'ਚ।
ਤੇ ਕਾਨੂੰਨ ਦੇ ਮੁਤਾਬਕ ਸਹੁੰ ਚੁੱਕਣ ਦੀ ਜਿਹੜੀ ਇਜਾਜ਼ਤ ਹੈ Amritpal Singh ਨੂੰ ਦਿੱਤੀ ਜਾ ਸਕਦੀ ਹੈ, ਪਰ ਮੈਂ ਕਾਨੂੰਨ ਦੇ ਖਿਲਾਫ ਜਾਣ ਵਾਲੇ ਦੇ ਖਿਲਾਫ ਆ, ਸੁਨੀਲ ਜਾਖੜ ਦੇ ਵੱਲੋਂ ਇਹ ਬਿਆਨ ਜਿਹੜਾ ਹੈ ਦਿੱਤਾ ਗਿਆ ਹੈ। ਜਦੋਂ Amritpal Singh ਨੂੰ ਪੰਜ ਜੁਲਾਈ ਨੂੰ ਜਿਹੜਾ ਹੈ ਪੈਰੋਲ ਮਿਲ ਚੁੱਕੀ ਹੈ ਤੇ ਪੰਜ ਜੁਲਾਈ ਨੂੰ ਉਹ ਸਹੁੰ ਚੁੱਕ ਸਕਦੇ ਨੇ।